ਤੇ ਸਾਡੇ ਕਹਿੰਦੇ ਨੇ panj piyare ਦੀਆਂ ਗਰਦਨਾਂ ਵੱਢ ਕੇ ਜਿਉਂਦੇ ਕਰਤੇ। ਹੁਣ ਐਵੇਂ ਹੀ ਦਲੀਲਾਂ ਦੇਈ ਜਾਂਦੇ ਨੇ। ਬਿਸਮਿਲ ਕੀ ਆਇਆ, ਗਰਦਨ ਵੱਢੀ ਤੇ ਤਾਂ ਕੋਈ ਜਿਉਂਦਾ ਹੋ ਹੀ ਨਹੀਂ ਸਕਦਾ। ਤੇ ਫਿਰ ਸਿੱਖਾਂ ਨੂੰ ਕਿਵੇਂ ਭੂਤ ਚੜ੍ਹ ਗਿਆ? ਕਿਉਂਕਿ ਗਾਂ ਜੋ ਜਿਉਂਦੀ ਕਰਕੇ ਦਿਖਾਤੀ ਨਾਮਦੇਵ ਨੇ, ਗੱਲ ਸੱਚ ਮੰਨ ਲਈ। ਉਹਨੇ ਕਿਹਾ ਸਾਡੇ ਗੁਰੂ ਨੇ ਵੀ ਕਰਤਾ। ਉਹ ਚਮਕੌਰ ਸਾਹਿਬ ਫਿਰ ਕਿਉਂ ਨਾ ਕੀਤੇ? ਬਾਅਦ ਦੇ ਵਿੱਚ ਜਿਹਨੇ ਸ਼ਹੀਦ ਹੋਏ ਉਹ ਕਿਉਂ ਨਾ ਜਿਉਂਦੇ ਕੀਤੇ? ਐਸਾ ਝੂਠ ਬੋਲਿਆ, ਝੂਠ ਤੇ ਝੂਠ। ਆਹ ਤਾਂ ਗੁਰਬਾਣੀ ਕੁਛ ਕਹਿੰਦੀ ਹੈ, ਬਿਸਮਿਲ ਕੀਆ ਨਾ ਜੀਵੇ ਕੋਏ, ਜੇ ਗਰਦਨ ਵੱਢਦੀ ਜਿਉਂਦਾ ਨਹੀਂ ਹੋ ਸਕਦਾ। ਮਨ ਪੁੱਛੇ ਸੁਣ ਬੇ ਨਮ,
ਦੇਖਉ ਰਾਮ ਤੁਮਾਰੇ ਕਾਮਾ।
ਦੇਖੋ ਰਾਮ ਤੁਮਾਰੇ ਕੰਮ। ਇਹ ਕੀ ਹੋਇਆ? ਉੱਥੇ ਕੋਈ ਸ਼ਿਕਾਇਤ ਹੋ ਗਈ ਨਾਮਦੇਵ ਦੀ। ਨਾਮਦੇਵ ਕਹਿੰਦਾ ਮੈਂ ਮਰੀ ਹੋਈ ਗਾਂ ਜਿਉਂਦੀ ਕਰ ਦਿੰਦਾ। ਗੱਲ ਕੁਛ ਹੋਰ ਕਹੀ ਸੀ ਉਹਨੇ, ਉਹਨਾਂ ਨੇ ਕੁਛ ਹੋਰ ਬਣਾ ਲਈ ਉਹਦੀ। ਤੇ ਮੁਸਲਮਾਨ ਰਾਜਾ ਹੈਗਾ, ਉਹਨੇ ਗੁੱਸਾ ਕੀਤਾ ਇਸ ਗੱਲ ਦਾ। ਕਾਜ਼ੀਆਂ ਨੂੰ ਕਹਿ ਦਿੱਤਾ ਵੀ ਇਹ ਹਿੰਦੂ ਹੈ, ਵੱਡੀ ਕਰਾਮਾਤ ਦੀ ਗੱਲ ਕਰਦਾ, ਤੁਹਾਡੀ ਵੀ ਬੇਇੱਜ਼ਤੀ ਹੈ। ਕਿਉਂਕਿ ਉਸ ਵੇਲੇ ਇਸਲਾਮ ਜਿਹੜਾ ਸੀ, ਇਸਲਾਮ ਵਾਲੇ ਸਮਝਦੇ ਤੇ ਵੀ ਦੁਨੀਆ 'ਚ ਅੱਜ ਵੀ ਸਮਝਦੇ ਨੇ, ਖੈਰ ਸਾਰੇ ਲੋਕ ਤਾਂ ਸਮਝਦੇ ਹੁੰਦੇ ਨੇ, ਪਰ ਇਸਲਾਮ ਵਾਲੇ ਸਮਝਦੇ ਸੀ ਵੀ ਸਾਡੇ ਵਰਗਾ ਧਰਮ ਨਹੀਂ ਕਿਤੇ। ਜਦੋਂ ਕੋਈ ਧਰਮ ਨਵਾਂ ਪੈਦਾ ਹੁੰਦਾ ਨਾ, ਉਹ ਜੋ ਸੱਚ ਹੁੰਦਾ, ਸੱਚ ਦੇ ਨੇੜੇ ਹੁੰਦਾ, ਉਹ ਦੂਜੇ ਧਰਮਾਂ ਨਾਲੋਂ ਚੰਗਾ ਹੁੰਦਾ। ਨਵਾਂ ਮਾਡਲ ਕੋਈ ਵੀ ਹੋਵੇ ਗੱਡੀ ਦਾ, ਇੱਕ ਵਾਰ ਤਾਂ ਮਾਰਕੀਟ 'ਚ ਆਉਂਦਾ ਹੀ ਹੈ। ਉਹਦੀਆਂ ਬਾਅਦ 'ਚ ਕਮੀਆਂ ਬਾਅਦ 'ਚ ਪਤਾ ਲੱਗਦਾ, ਰਿਜੈਕਟ ਹੋ ਜਾਵੇ, ਉਹ ਗੱਲ ਅਲੱਗ ਹੈ, ਪਰ ਇੱਕ ਵਾਰ ਤਾਂ ਨਵਾਂ ਮਾਡਲ ਆ ਕੇ ਪਾਪੂਲਰ ਹੁੰਦਾ ਹੀ ਹੈ। ਨਵਾਂ ਮਾਡਲ ਸੀ ਧਰਮ ਦਾ, ਇਸ ਇਸਲਾਮ ਈਸਾਈਆਂ 'ਚੋਂ ਸ਼ੁੱਧ ਕੀਤਾ ਹੋਇਆ ਮਾਡਲ ਸੀ ਇਹ। ਇਸ ਕਰਕੇ ਇਹਨਾਂ ਦੀ ਏਕਤਾ ਵੀ ਸੀਗੀ ਕਿ ਧਰਮ ਹਮੇਸ਼ਾ ਏਕਤਾ ਕਰਾਉਂਦਾ, ਜੇ ਏਕਤਾ ਨਹੀਂ ਕਰਾਉਂਦਾ ਉਹ ਧਰਮ ਨਹੀਂ ਹੈ। ਜਦੋਂ ਏਕਤਾ ਨਾ ਕਰਾਵੇ ਨਾ, ਖਿੰਡ ਜਵੇ ਸੰਗਤ ਉਸ ਧਰਮ ਦੀ, ਉਹ ਧਰਮ ਫਿਰ ਖਤਮ ਹੋ ਜਾਂਦਾ। ਕੋਈ ਧਰਮ ਦਾ ਜਿਹੜਾ ਹੈ ਨਾ ਭਾਵਨਾ ਧਰਮ ਵਾਲੀ, ਉਹ ਸਮਾਪਤ ਹੋ ਜਾਂਦੀ ਹੈ, ਧੜੇਬੰਦੀ ਹੋ ਜਾਂਦੀ ਹੈ। ਧਰਮ ਧੜੇਬੰਦੀਆਂ ਨੂੰ ਸਮਾਪਤ ਕਰਦਾ। ਜਦੋਂ ਧਰਮ ਦੇ ਵਿੱਚ ਧੜੇਬੰਦੀਆਂ ਪੈਦਾ ਹੋ ਜਾਣ, ਉਦੋਂ ਧਰਮ ਨਹੀਂ ਰਹਿੰਦਾ, ਪਖੰਡ ਹੋ ਜਾਂਦਾ। ਮਾਇਆ ਤੇ ਕਬਜ਼ੇ ਦੀ ਗੱਲ ਚੱਲਦੀ ਹੈ, ਮਾਇਆ ਦੇ ਤਿਆਗ ਦੀ ਗੱਲ ਨਹੀਂ ਚੱਲਦੀ ਉਦੋਂ। ਜਦੋਂ ਮਾਇਆ ਤੇ ਹੀ ਕਬਜ਼ੇ ਦੀ ਗੱਲ ਸ਼ੁਰੂ ਹੋ ਜਾਏ, ਉਦੋਂ ਧੜੇਬੰਦੀਆਂ ਹੋ ਜਾਂਦੀਆਂ ਨੇ। ਸਿੱਖਾਂ ਦੇ ਵਿੱਚ ਧੜੇਬੰਦੀ ਤਾਂ ਹੋ ਗਈ ਜਦ ਇਹਨਾਂ ਨੇ ਕਿਹਾ ਰਾਜ ਕਰੇਗਾ ਖਾਲਸਾ ਨਾ, ਧੜੇਬੰਦੀ ਤਾਂ ਹੋਈ। ਧੜੇਬੰਦੀ ਮਾਇਆ ਨਾਲੇ ਹੁੰਦੀ ਹੁੰਦੀ ਹੈ।
ਉਹ ਸਮਝਦੇ ਸੀ ਵੀ ਸਾਡੇ ਵਰਗਾ ਧਰਮ ਨਹੀਂ, ਹਿੰਦੁਸਤਾਨ ਵਰਗੇ ਦੇਸ਼ ਨੂੰ ਫਤਿਹ ਕਰ ਲੈਣਾ ਸੌਖੀ ਗੱਲ ਨਹੀਂ ਸੀ। ਹਿੰਦੁਸਤਾਨ ਖਿੰਡਿਆ ਪਿਆ ਸੀ ਮਾਇਆ ਵਾਸਤੇ, ਥਾਂ ਥਾਂ ਮਾਇਆ ਦੀ ਪੂਜਾ ਸੀ, ਮਤਭੇਦ ਸੀਗੇ, ਸੱਚ ਤੇ ਰਿਹਾ ਹੀ ਨਹੀਂ ਸੀ ਕੋਈ। ਗੁਰੂ ਨਾਨਕ ਕਹਿੰਦਾ ਸੱਚ ਕਾਲ ਕੂੜ ਵਰਤਿਆ, ਸੱਚ ਦਾ ਕਾਲ ਪੈ ਗਿਆ, ਕੂੜ ਦਾ ਵਰਤਾਰਾ ਸੀ ਹਿੰਦੁਸਤਾਨ 'ਚ। ਇਸਲਾਮ ਦਾ ਬੇਸ ਹੀ ਈਮਾਨ ਸੀ। ਈਮਾਨ ਤੇ ਆਓ, ਈਮਾਨ ਕਾਇਮ ਰੱਖੋ। ਈਮਾਨ ਤੇ ਆ ਗਏ, ਏਕਤਾ ਹੋ ਗਈ। ਈਮਾਨ ਛੱਡਤਾ, ਖਿੰਡ ਗਏ, ਫੇਰ ਖਿੰਡ ਗਏ। ਈਮਾਨ ਇੱਕ ਸੂਤ ਹੈ ਜਿਹੜਾ ਸਾਰਿਆਂ ਨੂੰ ਇਕੱਠੇ ਕਰਦਾ, ਬੰਨ੍ਹ ਕੇ ਰੱਖਦਾ। ਇੱਕ ਰੱਸੀ ਹੈ ਜਿਹੜੀ ਸਾਰੇ ਖਿੰਡਿਆਂ ਨੂੰ ਏਕਤਾ ਦੇ ਵਿੱਚ ਪਰੋ ਬੰਨ੍ਹਦੀ ਹੈ। ਉਹ ਗਿਆਨ ਉਹਨੂੰ ਕਿਹਾ ਤਾਂ ਹੀ ਸੰਤੋਖ ਸੂਤ। ਸੰਤੋਖ ਸੂਤ ਹੈ, ਸੰਤੋਖ ਨਾਲੇ ਮਾਇਆ ਤੋਂ ਸੰਤੋਖ ਰੱਖ ਕੇ ਇਕੱਠੇ ਰਹਿ ਸਕੀਦਾ। ਜਦੋਂ ਸੰਤੋਖ ਹਿੱਲ ਜਾਏ ਫਿਰ ਖਿੰਡ ਜਾਂਦੇ ਨੇ। ਸਿੱਖਾਂ ਦਾ ਸੰਤੋਖ ਹਿੱਲਿਆ ਹੋਇਆ। ਸ਼ਿਕਾਇਤ ਹੋਈ ਬਈ ਤੁਹਾਡੇ ਧਰਮ ਨੂੰ ਨੀਚਾ ਦਿਖਾਉਣ ਵਾਸਤੇ ਝੂਠ ਬੋਲਦਾ। ਉਹ ਸੱਦਿਆ ਬਾਦਸ਼ਾਹ ਨੇ, ਉਹਨਾਂ ਦੀ ਗੱਲ ਸੱਚ ਮੰਨ ਲਈ। ਪੰਡਤ ਔਰ ਮੌਲਵੀ ਇਕੱਠੇ ਹੋ ਕੇ ਸ਼ਿਕਾਇਤ ਕਰਦੇ ਨੇ ਦੋਹਾਂ ਨੇ। ਪੰਡਤਾਂ ਦੇ ਵੀ ਹੱਤਕ ਹੈ ਇਹਦੇ ਵਿੱਚ, ਉਹ ਧਰਮ ਦੀ ਜੋ ਪੰਡਤਾਂ ਦਾ ਧਰਮ ਸੀ ਵੀ ਸਾਡੀ ਵੀ ਬੇਇੱਜ਼ਤੀ ਕਰਦਾ, ਲੋਕਾਂ ਨੂੰ ਪ੍ਰਚਾਰ ਕਰਕੇ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦਾ, ਤੁਹਾਨੂੰ ਵੀ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦਾ। ਉਹਦੇ ਵਾਸਤੇ ਨਾਮਾ ਸੱਦਿਆ ਹੋਇਆ।
ਸੁਲਤਾਨ ਪੁੱਛੈ ਸੁਣ ਵੇ ਨਾਮਾ,
ਸੁਲਤਾਨ ਸੁਲਤਾਨ ਉਹਨੂੰ ਕਹਿੰਦਾ ਨਾਮੇ ਨੂੰ, ਸਵਾਲ ਸੁਲਤਾਨ ਦਾ, ਬਾਦਸ਼ਾਹ ਦਾ ਸਵਾਲ ਹੈ। ਸੁਲਤਾਨ ਪੁੱਛੇ ਸੁਣਵੇ ਨਾਮਾ,
ਦੇਖੂੰ ਰਾਮ ਤੁਮਾਰੇ ਕਾਮਾ।
ਤੂੰ ਰਾਮ ਦਾ ਪੁਜਾਰੀ ਹੈ, ਮੈਂ ਦੇਖਦਾ ਤੇਰਾ ਨਾਮ ਰਾਮ ਜਿਹੜਾ ਹੈ ਕਿੱਡਾ ਸ਼ਕਤੀਸ਼ਾਲੀ ਹੈ, ਕੀ ਕਰ ਸਕਦਾ ਉਹ ਤੇਰੇ ਰਾਮ ਦੇ ਕੰਮ। ਕਿਉਂਕਿ ਨਾਮੇ ਦਾ ਕੀ ਹੈ ਕਿ ਜੋ ਰਾਮ ਕਰਦਾ ਉਹੀ ਹੁੰਦਾ, ਆਦਮੀ ਕੁਝ ਨਹੀਂ ਕਰ ਸਕਦਾ। ਵੈਸੇ ਤਾਂ ਇਹ ਕਹਿੰਦਾ, ਉਹ ਕਹਿੰਦਾ ਵੀ ਅੱਲਾ ਸਾਡਾ ਹੈ, ਰਾਮ ਤੁਹਾਡਾ ਹੈ, ਵੰਡੇ ਹੋਏ ਸੀ ਇਹਨਾਂ ਦੇ। ਤੁਹਾਡਾ ਰਾਮ ਗਊ ਜਿਉਂਦੀ ਕਰ ਦੂਗਾ ਜੇ ਮਰੀ ਹੋਈ, ਸਾਡਾ ਅੱਲਾ ਤਾਂ ਕਰ ਨਹੀਂ ਸਕਦਾ। ਤੇ ਤੁਹਾਡਾ ਰਾਮ ਵੀ ਗਊ ਨੂੰ ਜਿਉਂਦੀ ਕਰ ਦੂਗਾ ਜੇ, ਮੈਂ ਦੇਖਦਾ ਭਲਾ ਵਾਕਈ ਇਹ ਗੱਲ ਠੀਕ ਹੈ, ਕਿਉਂਕਿ ਅਣਹੋਣੀ ਗੱਲ ਹੋ ਤਾਂ ਸਕਣੀ ਨਹੀਂ ਹੈ, ਪਤਾ ਹੀ ਸੀ ਸਾਰਿਆਂ ਨੂੰ। ਪਰ ਸਾਡੇ ਸੰਤਾਂ ਨੇ ਜਿਉਂਦੀ ਕਰਤੀ ਗਾਂ ਉਹ।
ਸਾਰਿਆਂ ਨੇ ਕੀਤੀ ਹੋਈ ਹੈ। ਰਾੜੇ ਵਾਲੇ ਤਾਂ ਬਾਅਦ ਚ ਜੰਮੇ, ਪਹਿਲਾਂ ਉਹਦੇ ਗੁਰੂ ਨੇ ਕੀਤੀ ਹੋਈ ਸੀ, ਗਾਹਾਂ ਉਹਦੇ ਗੁਰੂ ਨੇ ਵੀ ਕੀਤੀ ਹੋਈ ਸੀ। ਝੂਠ ਪਿੱਛੋਂ ਹੀ ਆਉਂਦਾ ਹੁੰਦਾ, ਸੱਚ ਪ੍ਰਗਟ ਹੁੰਦਾ ਹੁੰਦਾ, ਝੂਠ ਪਹਿਲਾਂ ਆ, ਝੂਠ ਤਾਂ ਪਿੱਛੋਂ ਹੀ ਆਉਂਦਾ ਹੁੰਦਾ।
ਨਾਮਾ ਸੁਲਤਾਨੇ ਬਾਂਧਿਲਾ, ਦੇਖਉ ਤੇਰਾ ਹਰਿ ਬੀਠੁਲਾ।
ਇਹ ਬੀਠਲਾ ਕਹਿੰਦਾ ਰਾਮ ਨੂੰ, ਰਾਮ ਦਾ ਹੀ ਨਾਮ ਬੀਠਲ ਹੈ। ਬੀਠਲ ਤਾਂ ਹੈ ਨਾ, ਗਾਹਾਂ ਬੀਠਲ ਦੀ ਵਿਆਖਿਆ ਕਰਨੀ ਪੈਣੀ ਸੀ। ਨਹੀਂ, ਸੁਲਤਾਨ ਨੇ ਨਾਮਦੇਵ ਨੂੰ ਬੰਨ੍ਹ ਲਿਆ, ਸੁਲਤਾਨ ਨੇ ਨਾਮਦੇਵ ਨੂੰ ਬੰਨਿਆ ਹੋਇਆ। ਕਹਿੰਦਾ ਮੈਂ ਤੇਰਾ ਰਾਮ ਜਿਹੜਾ ਬੀਠਲ ਹੈ, ਜਿਹਨੂੰ ਬੀਠਲ ਕਹਿੰਦਾ, ਉਹ ਭਾਸ਼ਾ ਦੇ ਵਿੱਚ ਬੀਠਲ ਕਹਿੰਦੇ ਸੀ ਮਹਾਰਾਸ਼ਟਰ ਦੇ ਵਿੱਚ।
ਦੇਖਉ ਤੇਰਾ ਹਰਿ ਬੀਠੁਲਾ।
ਹਾਂ, ਤੇਰਾ ਜਿਹੜਾ ਹਰ ਹੈ, ਜਿਹੜਾ ਬੀਠਲ ਹੈ, ਉਹ ਮੈਂ ਦੇਖੂੰ ਉਹ 'ਚ ਤਾਕਤ ਕਿੰਨੀ ਕੁ ਹੈ।
ਰਹਾਉ। ਬਿਸਮਿਲ ਗਊ ਦੇਹੁ ਜੀਵਾਇ, ਨਾਤਰ ਗਰਦਨ ਮਾਰੂ ਠਾਇ।
ਹਾਂ, ਜਿਹੜੀ ਗਊ ਮਤਲਬ ਹੈ ਹਲਾਲ ਕੀਤੀ, ਬਿਸਮਿਲ ਕਹਿੰਦੇ ਨੇ, ਬਿਸਮਿੱਲਾ ਪੜ੍ਹਦੇ ਨੇ, ਬਿਸਮਿਲ ਕਹਿੰਦੇ ਨੇ, ਮਰੀ ਹੋਈ ਨਹੀਂ ਕਹਿੰਦੇ ਗਊ ਨੂੰ। ਇਹ ਪੜ੍ਹਦੇ ਨੇ ਨਾ ਜਦ ਆਪਣਾ ਇਹ ਮੰਤਰ
ਕਲਮਾ,
ਕਲਮਾ ਪੜ੍ਹ ਕੇ ਜਦੋਂ ਜਾਨਵਰ ਨੂੰ ਹਲਾਲ ਕਰਦੇ ਨੇ, ਉਹਨੂੰ ਬਿਸਮਿਲ ਕਹਿੰਦੇ ਨੇ। ਬਿਸਮਿਲ ਗਊ ਦਿਓ ਜਲਾਏ ਜਵਾਏ,
ਨਾਤਰ ਗਰਦਨ ਮਾਰੂ ਠਾਇ।
ਨਹੀਂ ਤਾਂ ਤੇਰੀ ਮੈਂ ਗਰਦਨ ਇੱਥੇ ਹੀ ਵੱਢ ਦੇਣੀ ਹੈ, ਉੱਥੇ ਹੀ ਜਿੱਥੇ ਗਊ ਵੱਢੀ ਹੋਊ ਨਾ, ਉਸੇ ਜਗ੍ਹਾ 'ਤੇ ਤੇਰੀ ਗਰਦਨ ਵੱਢ ਦੇਣੀ ਹੈ। ਤੇਰੀ ਵੱਢ ਕੇ ਗਰਦਨ ਥੱਲੇ ਹੀ ਸੁੱਟ ਦੇਣੀ ਹੈ, ਜਿੱਥੇ ਗਊ ਪਈ ਹੈ ਉਹਦੇ ਬਰਾਬਰ ਹੈ। ਗਰਦਨ ਮਾਰੂ ਠਾਏ, ਥੱਲੇ ਸੁੱਟ ਦੇਣੀ ਹੈ ਗਰਦਨ ਉੱਤੋਂ ਵੱਢ ਕੇ। ਹਾਂਜੀ,
ਬਾਦਸ਼ਾਹ ਐਸੀ ਕਿਉ ਹੋਇ, ਬਿਸਮਿਲ ਕੀਆ ਨ ਜੀਵੈ ਕੋਇ।
ਬਸ ਇੱਥੇ ਖਤਮ ਹੋ ਜਾਣੀ ਚਾਹੀਦੀ ਸੀ ਗੱਲ। ਨਾਮਦੇਵ ਦਾ ਜਿਹੜਾ ਹੈ ਉੱਤਰ ਜਵਾਬ ਇਹ ਹੈ, ਬਾਦਸ਼ਾਹ ਐਸੀ ਕਿਉਂ ਹੋਏ, ਬਾਦਸ਼ਾਹ ਐਸੀ ਕਿਵੇਂ ਹੋ ਸਕਦੀ ਹੈ? ਮੈਂ ਇਹ ਗੱਲ ਕਿਵੇਂ ਕਹਿ ਸਕਦਾ? ਜਿਹੜੀ ਗੱਲ ਹੋ ਹੀ ਨਹੀਂ ਸਕਦੀ ਮੈਂ ਕਿਵੇਂ ਕਹਿ ਸਕਦਾ?
ਬਿਸਮਿਲ ਕੀਆ ਨ ਜੀਵੈ ਕੋਇ।
ਬਿਸਮਲ ਕੀਆ ਨਾ ਜੀਵੇ ਕੋਏ, ਕੋਈ ਕਿਸੇ ਦੀ ਜੇ ਗਰਦਨ ਵੱਢ ਦਈਏ ਉਹ ਜਿਉਂਦਾ ਨਹੀਂ ਹੋ ਸਕਦਾ। ਇੱਥੇ ਫੈਸਲਾ ਹੋ ਗਿਆ ਸੀ, ਪਰ ਸਾਡੇ ਤਾਂ ਪੰਜ ਪਿਆਰਿਆਂ ਦੀਆਂ ਗਰਦਨਾਂ ਵੱਢ ਕੇ ਵੀ ਜਿਉਂਦੇ ਕਰਤੇ। ਐਸਾ ਝੂਠ ਬੋਲਿਆ, ਝੂਠ ਤੇ ਝੂਠ। ਆਹ ਤਾਂ ਗੁਰਬਾਣੀ ਕੁਛ ਕਹਿੰਦੀ ਹੈ, ਬਿਸਮਲ ਕੀਆ ਨਾ ਜੀਵੇ ਕੋਏ, ਜੇ ਗਰਦਨ ਵੱਢ ਦਈਏ ਜਿਉਂਦਾ ਨਹੀਂ ਹੋ ਸਕਦਾ। ਇਹ ਫਰਮਾਨ ਹੈ ਦਰਗਾਹ ਦਾ, ਪਰਮੇਸ਼ਰ ਦਾ, ਬੋਲਿਆ ਚਾਹੇ ਜੋ ਕਿਸੇ ਨੇ ਮਰਜ਼ੀ ਹੋਵੇ। ਤੇ ਸਾਡੇ ਕਹਿੰਦੇ ਨੇ ਪੰਜ ਪਿਆਰਿਆਂ ਦੀਆਂ ਗਰਦਨਾਂ ਵੱਢ ਕੇ ਜਿਉਂਦੇ ਕਰਤੇ, ਹੁਣ ਤੇ ਬਕਵਾਸ ਕਰੀ ਜਾਂਦੇ ਨੇ, ਐਵੇਂ ਹੀ ਦਲੀਲਾਂ ਦੇਈ ਜਾਂਦੇ ਨੇ।
ਹੋ ਹੀ ਨਹੀਂ ਸਕਦਾ। ਦੁਨੀਆ ਤਾਂ ਹੀ ਨਹੀਂ ਮੰਨਦੀ ਇਹਨਾਂ ਧਰਮਾਂ ਨੂੰ। ਬੇਵਕੂਫਾਂ ਦੇ ਹੱਥ ਧਰਮ ਆਏ ਹੋਏ ਨੇ, ਪਾਗਲਾਂ ਦੇ ਹੱਥ। ਉਹ ਜੱਡ ਬਸ ਝੂਠ ਸੁਣ ਲਿਆ, ਉਹ ਝੂਠ ਨੂੰ ਦੱਬੀ ਜਾਂਦੇ ਨੇ। ਔਰ ਇੱਥੋਂ ਤੱਕ ਨਹੀਂ ਗਾਹਾਂ ਇਹ ਝੂਠ ਬੋਲਿਆ, ਕਿਸੇ ਨੇ ਤਾਂ ਕਿਹਾ ਬੱਕਰੇ ਵੱਢੇ ਨੇ, ਕਿਸੇ ਨੇ ਕਿਹਾ ਗਰਦਨਾਂ ਵੱਢੀਆਂ ਨੇ, ਪੜਦੇ 'ਚ ਵੱਢੀਆਂ ਨੇ। ਤੇ ਉਹ ਜਿਹੜਾ ਗੁਰਬਚਨ ਸਿੰਘ ਸੀ ਉਹਨੇ ਕਿਹਾ ਨਹੀਂ ਜੀ, ਦੂਏ ਦਾ ਸਿਰ ਦੂਏ ਨੂੰ, ਦੂਏ ਦਾ ਦੂਏ ਨੂੰ, ਐਂ ਲਾ ਦਿੱਤੇ। ਇੱਕ ਨੰਬਰ ਦਾ ਸਿਰ ਪੰਜ ਨੰਬਰ ਨੂੰ ਲਾਤਾ, ਨਾ ਪੰਜ ਨੰਬਰ ਦਾ ਸਿਰ ਇੱਕ ਨੰਬਰ ਨੂੰ ਲਾਤਾ, ਇੱਕ ਨੰਬਰ ਦਾ ਸਿਰ ਦੋ ਨੂੰ ਲਾਤਾ, ਦੋ ਨੰਬਰ ਦਾ ਸਿਰ ਤਿੰਨ ਨੰਬਰ ਨੂੰ ਲਾਤਾ, ਤਿੰਨ ਨੰਬਰ ਦਾ ਸਿਰ ਚਾਰ ਨੂੰ ਲਾਤਾ, ਚਾਰ ਨੰਬਰ ਦਾ ਸਿਰ ਜਿਹੜਾ ਸੀ ਪੰਜ ਨੂੰ ਲਾਤਾ, ਪੰਜ ਨੰਬਰ ਦਾ ਸਿਰ ਇੱਕ ਨੂੰ ਇੱਕ ਨੰਬਰ ਨੂੰ ਲਾਤਾ। ਸਿਰੇ ਬਦਲਤੇ। ਲੈ ਲਓ ਹੁਣ ਝੂਠ। ਇਹੋ ਜਿਹੇ ਝੂਠੇ ਹੋਏ ਨੇ ਮਹਾਂਪੁਰਸ਼। ਝੂਠ ਬੋਲੇ ਨੇ, ਜਿੱਡਾ ਬੜਾ ਝੂਠ ਓਡਾ ਬੜਾ ਮਹਾਂਪੁਰਸ਼। ਸੱਚ ਧਰਮ ਨੂੰ ਝੂਠ ਧਰਮ ਬਣਾਤਾ। ਨਿਰਾ ਝੂਠ, ਜਿੰਨਾ ਝੂਠ ਇਹਨਾਂ ਦੇ ਬੰਦੇ ਬੋਲਦੇ ਨੇ, ਠਾਕੁਰ Singh ਜਿੰਨਾ ਝੂਠ ਠਾਕੁਰ Singh ਨੇ ਬੋਲਿਆ ਉਹ ਗਿਆ ਛੜੱਪ ਇਹਦੇ ਨਾਲ। ਜੇ ਕਿਸੇ ਨੇ ਜ਼ਿਆਦਾ ਝੂਠ ਬੋਲਿਆ ਠਾਕੁਰ Singh ਇਸ ਵਾਰ ਜਿਉਂਦਾ। ਜਿਹੜੀ ਕਸਰ ਰਹਿ ਗਈ ਸੀ ਨਾ ਗੁਰਬਚਨ Singh ਤੇ ਠਾਕੁਰ Singh ਨੇ ਕੱਢਤੀ ਝੂਠ ਬੋਲ ਬੋਲ ਕੇ। ਹੁਣ ਬੇਇੱਜ਼ਤੀ ਮੰਨਦੇ ਨੇ ਭਿੰਡਰਾਂ ਵਾਲੇ ਵੀ ਵੀ ਇਹਨੇ ਇੰਨਾ ਝੂਠ ਕਿਉਂ ਬੋਲਿਆ। ਹੁਣ ਜਿਹੜਾ ਠਾਕੁਰ Singh ਉਹਨੇ ਜੋ ਝੂਠ ਬੋਲੇ ਨੇ, ਕਥਾ ਕੀਤੀ ਹੈ, ਉਹ ਇਹਨੇ ਜ਼ਿਆਦਾ ਬੋਲਤੇ, ਪਿੰਡ ਵਾਲੇ ਵੀ ਸ਼ਰਮਸ਼ਾਰ ਹੁੰਦੇ ਨੇ,
ਪੈ ਵੀ ਨੱਟ ਤੇ ਗਏ ਕਿ ਥੱਲੇ ਬੋਲਦੇ।
ਨੈੱਟ ਤੇ ਪੈ ਗਏ, ਦੁਨੀਆ ਦੇਖਦੀ ਆ, ਪੁੱਛਦੇ ਨੇ ਲੋਕ ਕੁਛ, ਉਹ ਵਿਚਾਰੇ ਨੀਵੀਂ ਪਾ ਲੈਂਦੇ ਨੇ। ਮੈਂ ਕਿਹਾ ਇਹਨੂੰ ਪੁੱਠਾ ਲਟਕਾ ਲਓ, ਇਹਨੂੰ ਪੁੱਛੋ ਵੀ ਇਹ ਝੂਠ ਹੈ ਜਿਹੜਾ, ਤੂੰ ਦੱਸ ਕੀ ਸਬੂਤ ਹੈ ਤੇਰੇ। ਇਹੋ ਜਿਹੇ ਤਾਂ ਲੋਕ ਨੇ ਬੇਵਕੂਫ ਮੰਨਣ ਵਾਲੇ ਨੇ, ਅਸਰ ਬੜਾ ਸੀ ਉਹਨਾਂ ਦਾ ਹੋਇਆ। ਝੂਠ ਨੂੰ ਜ਼ਿਆਦਾ ਪਸੰਦ ਕਰਦੇ ਨੇ ਲੋਕ, ਸੱਚ ਗਲੇ ਤੇ ਥੱਲੇ ਘੱਟ ਉਤਰਦਾ। ਲੋਭੀ ਆਦਮੀ ਹਮੇਸ਼ਾ ਝੂਠ ਨੂੰ ਪਸੰਦ ਕਰੂ। ਜਿਹਨੂੰ ਝੂਠ ਜ਼ਿਆਦਾ ਪਸੰਦ ਹੈ, ਜ਼ਿਆਦਾ ਲੋਭੀ ਹੁੰਦਾ। ਲੋਭੀ ਆਦਮੀ ਨੂੰ ਝੂਠ ਪਸੰਦ ਹੈ। ਮਨੋਕਾਮਨਾਵਾਂ ਪੂਰੀਆਂ ਦੀ ਅਰਦਾਸ ਜਿੰਨੇ ਜਾਂਦੇ ਲੋਭੀ ਨੇ, ਗੁਰਦੁਆਰੇ ਜਿੰਨੇ ਜਾਂਦੇ ਨੇ ਸਭ ਲੋਭੀ ਨੇ। ਦੂਆ ਆਦਮੀ ਲੋਭ ਤੇ ਬਿਨਾਂ ਤਾਂ ਜਾਂਦਾ ਹੀ ਨਹੀਂ ਉੱਥੇ, ਉਹਨੇ ਕੀ ਲੈਣ ਜਾਣਾ ਉੱਥੇ। ਹਾਂ ਜੇ ਜਾਊ ਵੀ ਉਹ ਅਰਦਾਸ ਕਰਾਉਣ ਨਹੀਂ ਜਾਂਦਾ, ਉਹ ਜਗ੍ਹਾ ਦੇਖਣ ਨੂੰ ਦਰਸ਼ਨ ਕਰਨ ਚਲਿਆ ਜਾਂਦਾ ਵੀ ਕਿਹੜੀ ਜਗ੍ਹਾ ਸੀ, ਕਿੱਥੇ ਸੀ, ਕੀ ਬਣਾਇਆ ਸੀ, ਕਿਹੋ ਜਿਹਾ ਸਰੋਵਰ ਹੈ, ਉਹ ਇਹੋ ਜਿਹੀ ਗੱਲ ਦੇਖਣ ਚਲਿਆ ਜਾਂਦਾ। ਉਹ ਬਹੁਤਾ ਹੋਰ ਗੱਲਾਂ 'ਚ ਇੰਟਰਸਟ ਨਹੀਂ ਲੈਂਦਾ ਹੈਗਾ, ਉਹ ਕੁਛ ਆਪਣੇ ਐਂਗਲ ਤੋਂ ਜਾਂਦਾ ਦੇਖਣ, ਜੇ ਕੋਈ ਸਿਆਣਾ ਆਦਮੀ ਜਾਂਦਾ। ਹਾਂਜੀ।
ਬਿਸਮਿਲ ਕੀਆ ਨ ਜੀਵੈ ਕੋਏ।
ਬਿਸਮਲ ਕੀਆ ਨਾ ਜੀਵੇ ਕੋਈ, ਨਹੀਂ ਜੀ ਸਕਦਾ ਕੋਈ ਵੀ ਬਿਸਮਲ ਕੀਤਾ ਹੋਇਆ, ਇਹ ਨਹੀਂ ਹੋ ਸਕਦਾ।
ਤੇ ਉਹ ਬਿਸਮਿਲ ਕੀ ਆਇਆ, ਗਰਦਨ ਵੱਢੀ ਤੇ ਤਾਂ ਕੋਈ ਜਿਉਂਦਾ ਹੋ ਹੀ ਨਹੀਂ ਸਕਦਾ। ਤੇ ਫਿਰ ਸਿੱਖਾਂ ਨੂੰ ਕਿਵੇਂ ਭੂਤ ਚੜ੍ਹ ਗਿਆ? ਕਿਉਂਕਿ ਗਾਂ ਜੋ ਜਿਉਂਦੀ ਕਰਕੇ ਦਿਖਾਤੀ ਨਾਮਦੇਵ ਨੇ, ਗੱਲ ਸੱਚ ਮੰਨ ਲਈ। ਉਹਨੇ ਕਿਹਾ ਸਾਡੇ ਗੁਰੂ ਨੇ ਵੀ ਕਰਤਾ। ਉਹ ਚਮਕੌਰ ਸਾਹਿਬ ਫਿਰ ਕਿਉਂ ਨਾ ਕੀਤੇ? ਬਾਅਦ ਦੇ ਵਿੱਚ ਜਿਹਨੇ ਸ਼ਹੀਦ ਹੋਏ ਉਹ ਕਿਉਂ ਨਾ ਜਿਉਂਦੇ ਕੀਤੇ? ਜਿਹੜਾ ਮਰਿਆ ਕਰਦਾ ਜਿਉਂਦੇ ਕਰ ਲਿਆ, ਸ਼ਹੀਦ ਹੋਇਆ ਕਰਦਾ ਜਿਉਂਦਾ ਕਰ ਲਿਆ ਕਰਦੇ। ਗਾਹਾਂ ਜੇ ਕੋਈ ਸਵਾਲ ਕਰ ਦਵੇ ਫਿਰ ਜਵਾਬ ਕੌਣ ਦੇਊਗਾ? ਜੇ ਇੱਦਾਂ ਹੀ ਜਿਉਂਦਾ ਕੀਤੇ, ਬਾਅਦ ਚ ਵੀ ਕੋਈ ਕੀਤਾ ਜਾਂਦਾ, ਫਿਰ ਜਵਾਬ ਹੀ ਨਹੀਂ, ਫਿਰ ਚੁੱਪ ਕਰ ਜਾਣਗੇ। ਸਿਆਣਾ ਆਦਮੀ ਕੌਣ ਇਹ ਗੱਲਾਂ ਮੰਨ ਲੂਗਾ? ਇਹ ਤਾਂ ਦਰਬਾਰ ਸਾਹਿਬ ਤੋਂ ਹੀ ਪ੍ਰਚਾਰ ਕਰਦੇ ਰਹੇ ਨੇ, ਹੁਣ ਹੁਣ ਵੀ ਹੋ ਜਾਂਦਾ ਇਹਨਾਂ ਗੱਲਾਂ ਦਾ। ਜਿਹੜਾ ਝੂਠ ਦੀਆਂ ਪੰਡਾਂ ਉੱਥੋਂ ਖੋਲ੍ਹ ਖੋਲ੍ਹ ਕੇ ਲੋਕਾਂ ਨੂੰ ਵੰਡੀਆਂ ਨੇ ਇਹਨਾਂ ਨੇ, ਤਾਂ ਹੀ ਤਾਂ sikhi ਖਤਮ ਕਰਤੀ। ਅੰਨੇ ਹੋ ਕੇ ਪ੍ਰਚਾਰ ਕਰ। ਹਾਂ, ਇੱਕ ਪਾਸੇ ਦੀ ਅੱਖ ਖੁੱਲ੍ਹੀ ਹੈ ਇਹਨਾਂ ਦੀ ਮਾਇਆ ਵਾਲੀ, ਉੱਥੋਂ ਕੋਈ ਸੌ ਦਾ ਜਾਂ ਪੰਜ ਸੌ ਦਾ ਨੋਟ ਨਾ ਲੈ ਜਾਵੇ, ਉਹ ਤੇ ਨਿਗਾਹ। ਹਾਂ, ਉਹ ਨਿਗਾਹ ਉਹਦੇ ਤੇ ਹੈ, ਕਿਆ ਨਿਗਾਹ ਲੋਕਾਂ ਦੀ ਤੜਕ ਭੜਕ ਤੇ ਹੈ। ਕੰਨ ਨਹੀਂ ਕੰਮ ਕਰਦੇ ਉੱਥੇ, ਬੋਲੇ ਨੇ, ਕੰਨਾਂ ਤੋਂ ਬੋਲੇ ਨੇ, ਅੱਖਾਂ ਕੰਮ ਕਰਦੀਆਂ ਨੇ। ਜਦ ਕਿ ਲੋੜ ਗੁਰੂ ਦੇ ਕੋਲ ਜਾ ਕੇ ਅੱਖਾਂ ਦੀ ਹੈ, ਉਹ ਨਹੀਂ ਕੰਨਾਂ ਦੀ ਹੈ। ਕੰਨਾਂ ਦੀ ਲੋੜ ਹੁੰਦੀ ਹੈ, ਅੱਖਾਂ ਦੀ ਤਾਂ ਲੋੜ ਹੀ ਨਹੀਂ ਹੈ। ਦੇਖਣਾ ਉੱਥੇ ਕੀ ਹੈ? ਮਾਇਆ ਤਾਂ ਦੇਖਣੀ ਹੋਣੀ ਹੈ। ਹਰ ਵੇਲਾ ਵਰਨਾ ਦੇਖੋ ਕੋਈ, ਜੇ ਹਰ ਦੇਖਣਾ ਹਿਰਦੇ 'ਚ ਅੰਦਰ ਹੈ, ਬਾਹਰ ਅੱਖਾਂ ਦੇ ਕੀ ਲੈਣਾ? ਅੱਖਾਂ ਬਾਝੋਂ ਦੇਖਣਾ, ਜੇ ਉੱਥੇ ਵੀ ਅੱਖਾਂ ਦੇ ਬਿਨਾਂ ਨਹੀਂ ਦੇਖਿਆ ਜਾ ਕੇ, ਹੋਰ ਕਿੱਥੇ ਦੇਖੋਗੇ ਜਾ ਕੇ? ਮੜੀਆਂ 'ਚ ਹੋਰ ਕਿੱਥੇ ਦੇਖੋਗੇ? ਅੱਖਾਂ ਦੇ ਬਿਨਾਂ ਦੇਖਣ ਵਾਲੀ ਗੱਲ ਉੱਥੇ ਦਿਖਾਲਣੀ ਸੀ ਅੰਮ੍ਰਿਤਸਰ ਇਹਨਾਂ ਨੇ, ਬਿਨਾਂ ਕੰਨਾਂ ਤੇ ਸੁਣਨ ਵਾਲੀ ਗੱਲ ਉੱਥੇ ਸੁਣਾਉਣੀ ਸੀ, ਫਿਰ ਅਸੀਂ ਮੰਨਦੇ ਵੀ ਹਾਂ ਕੁਛ ਹੈ ਉੱਥੇ। ਮਸੰਦ ਬੈਠੇ ਨੇ ਸਾਰੇ, ਝੂਠ ਬੋਲਦੇ ਨੇ, ਝੂਠ ਦੀ ਖੱਟੀ ਖਾਂਦੇ ਨੇ।